ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਅੱਜ 7 ਅਪ੍ਰੈਲ ਨੂੰ ਹੱਲਾ ਤੋਂ ਸ਼੍ਰੋਮਣੀ ਮੰਦਰ ਸ੍ਰੀ ਗੁਰੂ ਨਾਭਾ ਦਾਸ ਜੀ ਦੇ ਪਵਿੱਤਰ ਸਥਾਨ ਤੋਂ ਬਹੁਤ ਹੀ ਖੂਬਸੂਰਤ ਸ਼ੋਭਾ ਯਾਤਰਾ ਸਜਾਈ ਗਈ। ਤੁਹਾਨੂੰ ਦੱਸ ਦਈਏ ਕਿ 8 ਅਪ੍ਰੈਲ ਨੂੰ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਜਨਮ ਦਿਹਾੜੇ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ 7 ਅਪ੍ਰੈਲ ਨੂੰ ਹੱਲਾ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਸਜਾਈ ਗਈ, ਜੋ ਕਿ ਹੱਲਾ ਤੋਂ ਲੈ ਕੇ ਪੂਰੇ ਗੁਰਦਾਸਪੁਰ ਦੇ ਵੱਖ-ਵੱਖ ਚੌਂਕਾਂ ਤੋਂ ਹੁੰਦੀ ਹੋਈ ਬਾਬੋਵਾਲ ਸ਼ੋਭਾ ਬੱਗਾ ਅਕੈਡਮੀ ਦੇ ਵਿੱਚ ਪਹੁੰਚਦੀ ਤੇ ਉੱਥੋਂ ਉਸ ਤੋਂ ਬਾਅਦ ਜਿਹੜਾ ਆ ਇਹ ਸ਼ੋਭਾ ਯਾਤਰਾ ਚੱਲ ਕੇ ਤੇ ਪਹੁੰਚਦੀ ਹੈ ਵਾਪਸ ਹੱਲਾ ਦੇ ਵਿੱਚ। ਪਰ ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਯਾਤਰਾ ਸ਼ੁਰੂ ਹੋਣ ਤੋਂ ਪਹਿਲਾਂ ਬਹੁਤ ਸਾਰੀਆਂ ਮਹਾਨ ਹਸਤੀਆਂ, ਜਿਵੇਂ ਕਿ ਰਾਜਨੀਤਿਕ ਬਹੁਤ ਸਾਰੀਆਂ ਹਸਤੀਆਂ, ਬਹੁਤ ਸਾਰੀਆਂ ਸੰਗਤਾਂ ਤੇ ਬਹੁਤ ਸਾਰੇ ਜਿਹੜੇ ਨੇ ਸਮਾਜਿਕ ਜਿਹੜੇ ਨੇ ਹਸਤੀਆਂ, ਉਹ ਵੀ ਇੱਥੇ ਪਹੁੰਚਦੀਆਂ ਤੇ ਆਪਣੀ ਹਾਜ਼ਰੀ ਲਵਾਉਂਦੀਆਂ ਨੇ। ਬੜੀ ਹੀ ਖੂਬਸੂਰਤੀ ਦੇ ਨਾਲ ਇੱਥੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕਰਦੇ ਹੋਏ ਇਹ ਸ਼ੋਭਾ ਯਾਤਰਾ ਪੂਰੇ ਹੀ ਗੁਰਦਾਸਪੁਰ ਦੇ ਵਿੱਚੋਂ ਦੀ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਜਿਹੜਾ ਆ ਵਿਚਰਨ ਕਰਦੀ ਹੋਈ ਪੂਰੇ ਹੀ ਗੁਰਦਾਸਪੁਰ ਤੋਂ ਹੁੰਦੀ ਹੋਈ ਬਾਬੋਵਾਲ ਪਹੁੰਚਦੀ ਹੈ। ਵੱਖ-ਵੱਖ ਸ਼ਹਿਰ ਦੇ ਚੌਂਕਾਂ ਤੇ, ਵੱਖ-ਵੱਖ ਸ਼ਹਿਰ ਦੇ ਮੋੜਾਂ ਤੇ ਤੇ ਬਹੁਤ ਸਾਰੇ ਸ਼ਹਿਰ ਦੇ ਐਸੇ ਸਥਾਨਾਂ ਦੇ ਉੱਤੇ ਬਹੁਤ ਹੀ ਖੂਬਸੂਰਤ ਲੋਕਾਂ ਨੇ ਭਰਵਾਂ ਸਵਾਗਤ ਕਰਦੇ ਹੋਏ ਖੂਬਸੂਰਤ ਸਟਾਲ, ਖਾਣ ਪੀਣ ਦਾ ਸਮਾਨ ਵੀ ਲਗਾਇਆ ਹੋਇਆ ਸੀ ਤੇ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਅੱਜ ਦੀ ਇਹ ਵਿਸ਼ਾਲ ਸ਼ੋਭਾ ਯਾਤਰਾ ਰਹੀ। ਆਓ ਗੱਲਬਾਤ ਕਰਦੇ ਹਾਂ ਮੁੱਖ ਮਹਿਮਾਨਾਂ ਦੇ ਨਾਲ, ਉਹ ਅੱਜ ਦੇ ਇਸ ਪ੍ਰੋਗਰਾਮ ਬਾਰੇ ਕੀ ਕਹਿੰਦੇ ਨੇ।
ਸ਼੍ਰੀਮਾਨ ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਅੱਜ ਸਵੇਰੇ ਲਗਭਗ 12:30, 1 ਵਜੇ ਨਾਲ ਸ਼੍ਰੀ ਗੁਰੂ ਨਾਭਾ ਦਾਸ ਜੀ ਦੇ ਮੰਦਿਰ ਵਿੱਚੋਂ ਸ਼ੋਭਾ ਯਾਤਰਾ ਸਟਾਰਟ ਹੋਈ ਸੀ। ਜਿਹੜੀਆਂ ਸੰਗਤਾਂ ਆਉਂਦੀਆਂ ਸੀ, ਪਹਿਲਾਂ ਉੱਥੇ ਨਤਮਸਤਕ ਹੁੰਦੀਆਂ, ਉਸ ਤੋਂ ਬਾਅਦ ਲੰਗਰ ਛਕਦੇ ਆ। ਲੰਗਰ ਛਕਣ ਤੋਂ ਬਾਅਦ ਫਿਰ ਮੈਨੇਜਿੰਗ ਕਮੇਟੀ ਜਿਹੜੀ ਹੈ ਸ਼੍ਰੀ ਗੁਰੂ ਨਾਭਾ ਦਾਸ ਜੀ ਦੀ, ਉਹ ਸਾਰਿਆਂ ਨੂੰ ਸਨਮਾਨ ਦਿੰਦੀ ਆ, ਸਰੋਪੇ ਦੇ ਕੇ ਜਾਂ ਹੋਰ ਕਿਸੇ ਤਰੀਕੇ ਨਾਲ ਉਹਨਾਂ ਦਾ ਆਦਰ ਭਾਵ ਕਰਕੇ ਫਿਰ ਸ਼ੋਭਾ ਯਾਤਰਾ ਚੱਲਦੀ ਆ। ਅੱਜ ਦੀ ਸ਼ੋਭਾ ਯਾਤਰਾ ਦੇ ਵਿੱਚ ਸਭ ਤੋਂ ਪਹਿਲੇ ਮੈਡਮ ਅਰੁਣਾ ਚੌਧਰੀ ਜੀ, ਜੋ ਸਾਡੇ ਕੈਬਨਿਟ ਮਿਨਿਸਟਰ ਸੀ, ਉਹ ਆਏ। ਉਸ ਤੋਂ ਬਾਅਦ ਸਰਦਾਰ ਵਰਿੰਦਰਮੀਤ ਸਿੰਘ ਜੀ ਪਾਹੜਾ ਸਾਹਿਬ, ਐਮਐਲਏ ਗੁਰਦਾਸਪੁਰ, ਉਹ ਆਏ। ਉਸ ਤੋਂ ਬਾਅਦ ਰਸਤੇ 'ਚ ਸ਼੍ਰੀ ਰਮਨ ਬਹਿਲ ਜੀ, Chairman Public Health System Corporation ਦੇ ਚੇਅਰਮੈਨ ਨੇ, ਉਹ ਵੀ ਆਏ ਸਵਾਗਤ ਕਰਨ ਵਾਸਤੇ। ਉਸ ਤੋਂ ਬਾਅਦ ਰਸਤਿਆਂ ਦੇ ਵਿੱਚ ਚਲਦੇ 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 ਲਗਭਗ 50 ਤੋਂ ਉੱਪਰ ਸਟਾਲ ਸੀ, ਜਿੱਥੇ ਸਾਡਾ ਘੱਟੋ ਘੱਟ ਜੇ ਅੱਧਾ ਘੰਟਾ, 15 ਮਿੰਟ ਵੀ ਰਹੀਏ ਤੇ ਸਾਡਾ ਬੜਾ ਟਾਈਮ ਲੱਗ ਜਾਂਦਾ। ਇਸੇ ਕਰਕੇ ਹੀ ਅਸੀਂ 50 ਸਟਾਲਾਂ ਨੂੰ ਸਨਮਾਨਿਤ ਕਰਦੇ ਹੋਏ ਇੱਥੇ ਅੱਜ ਲਾਸਟ ਸਟਾਪ ਸਾਡਾ ਸ਼ੋਭਾ ਬੱਗਾ ਅਕੈਡਮੀ ਹੈ, ਸਪੋਰਟਸ ਅਕੈਡਮੀ, ਉਹਦੇ ਵਿੱਚ ਇੱਥੇ ਬੱਚਿਆਂ ਦੀ ਡੈਮੋਨਸਟ੍ਰੇਸ਼ਨ ਵੀ ਦੇਖ ਰਹੇ ਆ ਔਰ ਇੱਥੇ ਲੰਗਰ ਪਾਣੀ ਥੋੜਾ ਰਿਫਰੈਸ਼ਮੈਂਟ ਵੀ ਕੀਤਾ ਔਰ ਇਸ ਤੋਂ ਬਾਅਦ ਆਪਾਂ ਸ਼੍ਰੀ ਗੁਰੂ ਨਾਭਾ ਦਾਸ ਦੇ ਮੰਦਰ ਹੱਲੇ ਜਾਣਾ ਹੈ। ਸੋ ਲਗਭਗ 12 ਵਜੇ ਤੋਂ ਲੈ ਕੇ ਤੇ 6:45 ਵੱਜ ਗਿਆ, ਲਗਭਗ 7 ਘੰਟੇ ਦੀ ਸਾਡੀ ਇਹ ਸ਼ੋਭਾ ਯਾਤਰਾ ਪੈਦਲ ਚਲੀ ਆ। ਮੈਂ ਸਭ ਸੰਗਤਾਂ ਦਾ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਐਡਾ ਲੰਮਾ ਸਫ਼ਰ ਪੈਦਲ ਚੱਲ ਕੇ ਤੇ ਆਪਣੀ ਪਰਿਕਰਮਾ ਕੀਤੀ ਹੈ ਗੁਰਦਾਸਪੁਰ ਸ਼ਹਿਰ ਦੀ। ਇਹਨਾਂ ਪ੍ਰਮਾਤਮਾ ਸ਼੍ਰੀ ਗੁਰੂ ਨਾਭਾ ਦਾ ਇਹਨਾਂ ਸਮਰੱਥਾ ਬਖਸ਼ੇ ਕਿ ਇਹ ਚੜ੍ਹਦੀਆਂ ਕਲਾ 'ਚ ਰਹਿਣ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ।
ਹਾਂਜੀ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹੋਗੇ ਸਰ?
ਅੱਜ ਸਭ ਨੂੰ ਪਤਾ ਵੀ 7 ਤਰੀਕ ਨੂੰ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਦਾ ਜਿਹੜੀ ਆ ਉਹ ਸ਼ੋਭਾ ਯਾਤਰਾ ਕੱਢੀ ਜਾਂਦੀ ਆ। ਸੋ ਅੱਜ ਜਿਹੜਾ ਸਾਰਾ ਸ਼੍ਰੋਮਣੀ ਮੰਦਿਰ ਆ ਹੱਲੇ ਚਾਈਏ ਤੋਂ, ਇਹ ਭਾਜੀ ਯੁੱਧਵੀਰ ਦੀ ਅਗਵਾਈ ਦੇ ਵਿੱਚ ਵੱਖ-ਵੱਖ ਜਿਹੜੇ ਲੀਡਰ ਉੱਥੇ ਪੁੱਜੇ ਔਰ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਸਾਰੇ ਹੀ ਬੜਾ ਹੀ ਜ਼ਬਰਦਸਤ ਸਭ ਧਰਮਾਂ ਦਾ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਔਰ ਬੜਾ ਹੀ ਮਾਣ ਸਤਿਕਾਰ ਸਾਡਾ ਹੋਇਆ। ਔਰ ਅਸੀਂ ਸਾਰੇ ਸ਼ਹਿਰ ਵਾਸੀਆਂ ਦਾ ਤੇ ਨਾਲੇ ਸਾਰੇ ਜਿੰਨੇ ਵੀ ਇੱਥੇ ਰਾਜਨੀਤਿਕ ਸਾਡੇ ਕੋਲ ਲੀਡਰ ਆਏ ਨੇ, ਉਹਨਾਂ ਦਾ ਧੰਨਵਾਦ ਔਰ ਉਮੀਦ ਕਰਦੇ ਹਾਂ ਵੀ ਇੱਦਾਂ ਹੀ ਸਾਡਾ ਵੱਧ ਚੜ੍ਹ ਕੇ ਜਿਹੜਾ ਉਹ ਸਾਥ ਦਿੰਦੇ ਰਹਿਣਗੇ। ਔਰ ਜਿਹੜੀ ਸਾਡੀ ਰਾਜਨੀਤਿਕ ਲੀਡਰਾਂ ਤੋਂ ਇਹ ਜਿਹੜੀ ਮੰਗ ਚੱਲੀ ਆ ਰਹੀ ਆ, ਇੱਕ ਸਾਡਾ ਮੰਦਿਰ ਔਰ ਇੱਕ ਚੌਂਕ ਬਾਬਾ ਜੀ ਦੇ ਨਾਂ ਤੇ, ਉਮੀਦ ਕਰਦੇ ਹਾਂ ਕਿ ਜਿਹੜੇ ਲੀਡਰ ਸਾਡੇ ਕੋਲ ਆਉਂਦੇ ਨੇ ਔਰ ਸਾਨੂੰ ਆਸ਼ਵਾਸਨ ਦੇ ਕੇ ਜਾਂਦੇ ਨੇ, ਉਮੀਦ ਕਰਦੇ ਹਾਂ ਕਿ ਸਾਡੇ ਇਹ ਲੱਖਾਂ ਹੀ ਜਿਹੜੇ ਸਾਡੀ ਬਰਾਦਰੀ ਦੀ ਆਸਥਾ ਤੇ ਇਹ ਚਾਹੁੰਦੇ ਨੇ ਵੀ ਸਾਡਾ ਕੋਈ ਨਾ ਕੋਈ ਇਹੋ ਜਿਹਾ ਇੱਕ ਚੌਂਕ ਹੋਵੇ ਜਾਂ ਇੱਕ ਮੰਦਿਰ ਇਹੋ ਜਿਹਾ ਹੋਵੇ ਜਿੱਥੇ ਸਾਡੇ ਲੋਕ ਜਦੋਂ ਜਾਣ ਤੇ ਇਹ ਗੁਰੂ ਜੀ ਨੂੰ ਯਾਦ ਕਰਨ। ਸੋ ਸਾਡਾ ਸਭ ਦਾ ਧੰਨਵਾਦ ਤੇ ਉਮੀਦ ਕਰਦੇ ਹਾਂ ਵੀ ਜਦੋਂ ਅਸੀਂ ਅਗਲੀ ਵਾਰੀ ਜਿਹੜੀ ਆ ਸ਼ੋਭਾ ਯਾਤਰਾ ਇਹ ਕੱਢਾਂਗੇ ਤੇ ਉਦੋਂ ਸਾਡਾ ਜਿਹੜਾ ਚੌਂਕ ਬਣਿਆ ਹੋਏਗਾ। ਤੇ ਨਾਲ ਹੀ ਨਾਲ ਮੈਂ ਇੱਥੇ ਸੋਭਾ ਬੱਗਾ ਅਕੈਡਮੀ ਜਿਹੜੀ ਕਿ ਬਾਬੋਵਾਲ ਦੇ ਵਿੱਚ ਆ ਔਰ ਜ਼ਬਰਦਸਤ ਇਹ ਪਰਫਾਰਮੈਂਸ ਬੱਚੇ ਦੇ ਰਹੇ ਨੇ ਔਰ ਇਹਨਾਂ ਨੇ ਵੀ ਇੱਕ ਬੜੀ ਵਧੀਆ ਬੀੜਾ ਚੁੱਕੀ ਆ, ਇਹ ਵੀ ਇੱਕ ਬੜੀ ਵੱਡੀ ਸਾਡੀ ਸਮਾਜ ਨੂੰ ਦੇਣ ਆ। ਔਰ ਅੱਜ ਦੇ ਸ਼ੁਭ ਦਿਹਾੜੇ ਤੇ ਆਪ ਸਭ ਨੂੰ, ਖਾਸ ਕਰਕੇ ਗੁਰਦਾਸਪੁਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ।
ਅੱਜ ਦੇ ਪ੍ਰੋਗਰਾਮ ਬਾਰੇ ਬਤਾ ਦਿਓ ਸਰ।
ਅੱਜ 7 ਅਪ੍ਰੈਲ ਨੂੰ ਗੁਰੂ ਨਾਭਾ ਦਾਸ ਜੀ ਦੀ ਸ਼ੋਭਾ ਯਾਤਰਾ ਜਿਹੜੀ ਹੈ ਪਿੰਡ ਹੱਲੇ ਚਾਈਏ ਤੋਂ ਬੜੀ ਹੀ ਸੁਚੱਜੇ ਢੰਗ ਦੇ ਨਾਲ ਕੱਢੀ ਗਈ।
ਵੱਖ-ਵੱਖ ਪਿੰਡਾਂ ਤੋਂ ਬਹੁਤ ਸਾਰੀ ਜਿਹੜੀ ਹੀ ਸੰਗਤ ਆਈ ਔਰ ਸੰਗਤ ਨੇ ਬਹੁਤ ਸਾਥ ਦਿੱਤਾ ਤੇ ਬੜੀ ਹੀ ਵਧੀਆ ਢੰਗ ਦੇ ਨਾਲ ਜਿਹੜੀ ਹੈ ਸ਼ੋਭਾ ਯਾਤਰਾ ਸੰਪੰਨ ਹੋਈ। ਕੋਈ ਵੀ ਕਿਸੇ ਕਿਸਮ ਦਾ ਕੋਈ ਲੜਾਈ ਝਗੜਾ ਜਾਂ ਕੋਈ ਵੀ ਮਤਲਬ ਕਿ ਇੱਦਾਂ ਦੀ ਮਿਸਹੈਪਨਿੰਗ ਨਹੀਂ ਹੋਈ। ਸ਼ੋਭਾ ਯਾਤਰਾ ਵੱਖ-ਵੱਖ ਸ਼ਹਿਰ ਦੇ ਵਿੱਚ ਵੱਖ-ਵੱਖ ਚੌਂਕਾਂ ਦੇ ਵਿੱਚੋਂ ਦੀ ਪਰਿਕਰਮਾ ਕਰਦੀ ਹੋਈ ਫਿਰ ਦੁਬਾਰਾ ਹੱਲੇ ਚਾਹੀਏ ਸਮਾਪਤ ਹੋਏਗੀ। ਤੇ ਮੈਂ ਆਸ ਕਰਦਾ ਕਿ ਜਿਸ ਤਰ੍ਹਾਂ ਇਸ ਸਾਲ ਸ਼ੋਭਾ ਯਾਤਰਾ ਨਿਕਲੀ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਜਿਹੜੀ ਆ ਗੁਰੂ ਜੀ ਦੀ ਸ਼ੋਭਾ ਯਾਤਰਾ ਅਸੀਂ ਕਰਦੇ ਰਹਾਂਗੇ, ਤਾਂ ਕਿ ਜਿਹੜੀ ਆ ਗੁਰੂ ਜੀ ਦੀਆਂ ਸਿੱਖਿਆਵਾਂ, ਦਿੱਤੀਆਂ ਹੋਈਆਂ ਸਿੱਖਿਆਵਾਂ ਤੇ ਉਹਨਾਂ ਦੇ ਪਾਏ ਪੂਰਨਿਆਂ ਤੇ ਜਿਹੜੀ ਆ ਸਾਡੀ ਮਹਾਸ਼ਾ ਬਰਾਦਰੀ ਜਿਹੜੀ ਆ ਚੱਲਦੀ ਰਹੇ। ਧੰਨਵਾਦ।
ਬੱਗਾ ਜੀ, ਅੱਜ ਤੁਹਾਡੀ ਅਕੈਡਮੀ ਦੇ ਵਿੱਚ ਜਿਹੜਾ ਆ ਉਹ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਸੰਗਤ ਜਿਹੜੀ ਹੈ ਪਹੁੰਚੀ ਹੈ, ਅੱਜ ਦੇ ਇਸ ਪ੍ਰੋਗਰਾਮ ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਗੋਸਵਾਮੀ ਸ੍ਰੀ ਗੁਰੂ ਨਾਭਾ ਦਾਸ ਜੀ ਦੀ ਜੈ। ਅੱਜ ਦੇ ਸ਼ੁਭ ਦਿਹਾੜੇ ਉੱਤੇ ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਹਾਂ। ਉਹ ਸਾਰਿਆਂ ਨੂੰ ਇਸ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਮੁਬਾਰਕ ਦਿੰਦਾ ਕਿ ਜਿਨ੍ਹਾਂ ਨੇ ਅੱਜ ਦਾ ਇਹ ਦਿਨ ਬੜੀ ਧੂਮਧਾਮ ਨਾਲ ਮਨਾਇਆ। ਉਹ ਅਸੀਂ ਆਪਣੇ ਆਪ ਨੂੰ ਬੜੇ ਵਡਭਾਗੀ ਸਮਝ ਰਹੇ ਹਾਂ ਕਿ ਜਿਹੜੀ ਸੰਗਤ ਨੇ ਸਾਡੇ ਇੱਥੇ ਅਕੈਡਮੀ ਵਿੱਚ ਅੱਜ ਚਰਨ ਪਾਏ ਆ ਤੇ ਸਾਨੂੰ ਉਹਨਾਂ ਦੀ ਮਿਲਣ ਵਾਸਤੇ ਮੌਕਾ ਮਿਲਿਆ।
ਤੁਸੀਂ ਜਿਹੜੀਆਂ ਸੰਗਤਾਂ ਜੁੜੀਆਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਜਿਹੜੀਆਂ ਸੰਗਤਾਂ ਤੁਹਾਡੇ ਇੱਥੋਂ ਤੱਕ ਪਹੁੰਚੀਆਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਅਸੀਂ ਵਧਾਈ ਦਿੱਤੀ ਹੈ ਸਾਰੀ ਸੰਗਤਾਂ ਨੂੰ, ਇੱਕ ਵਾਰ ਫਿਰ ਤੋਂ ਬਹੁਤ ਵਧਾਈ। ਦੂਸਰਾ ਇਹ ਹੈ ਕਿ ਅਸੀਂ ਇੱਥੇ ਬੱਚੇ ਨੂੰ ਸਪੋਰਟਸ ਕਰਾਉਂਦੇ ਹਾਂ। ਇਹ ਸਪੋਰਟਸ ਅਕੈਡਮੀ ਹੈ, ਸੁਭਾ ਬੱਗਾ ਸਪੋਰਟਸ ਅਕੈਡਮੀ। ਇੱਥੇ ਬੱਚਿਆਂ ਨੂੰ ਆਪਾਂ ਜਿਮਨਾਸਟਿਕ ਤੇ ਕਰਾਟੇ ਕਰਾਉਂਦੇ ਹਾਂ ਛੋਟੇ ਬੱਚਿਆਂ ਨੂੰ। ਤੇ ਅਸੀਂ ਕਹਿੰਦੇ ਹਾਂ ਕਿ ਜਿਹੜੇ ਵੀ ਪੇਰੈਂਟਸ ਆ ਆਪਣੇ ਬੱਚਿਆਂ ਨੂੰ ਸਪੋਰਟਸ ਨਾਲ ਜੋੜਨ, ਤਾਂ ਜੋ ਬੱਚੇ ਜੋ ਅੱਜ ਕੱਲ੍ਹ ਨਸ਼ੇ ਦਾ ਦੌਰ ਚੱਲ ਰਿਹਾ, ਨਸ਼ੇ ਤੋਂ ਦੂਰ ਰਹਿਣ ਔਰ ਇਹ ਆਪਣੇ ਫਿਊਚਰ ਵਾਸਤੇ ਤਾਂ ਜੋ ਇੱਕ ਚੰਗਾ ਮੁਕਾਮ ਹਾਸਲ ਕਰ ਸਕਣ। ਤੇ ਸਾਰਿਆਂ ਪੇਰੈਂਟਸ ਨੂੰ ਅਨੁਰੋਧ ਆ। ਔਰ ਨਾਲ ਹੀ ਇੱਕ ਗੁਜ਼ਾਰਿਸ਼ ਇਹ ਹੈਗੀ ਕਿ ਜਿਹੜੇ ਇੱਥੇ ਗਰੀਬ ਬੱਚੇ ਆ ਉਹਨਾਂ ਨੂੰ ਇੱਥੇ ਆਪਾਂ ਫ੍ਰੀ ਕੋਚਿੰਗ ਦਿੰਦੇ ਆ, ਫ੍ਰੀ ਪ੍ਰੈਕਟਿਸ ਕਰਦੇ ਆ, ਕਰਾਉਂਦੇ ਆ। ਜਿਹੜੇ ਵੀ ਪੇਰੈਂਟਸ ਆਪਣੇ ਬੱਚਿਆਂ ਨੂੰ ਜਿਮਨਾਸਟਿਕ ਜਾਂ ਕਰਾਟੇ ਕਰਾਉਣਾ ਚਾਹੁੰਦੇ ਆ, ਉਹ ਸਾਡੀ ਅਕੈਡਮੀ ਵਿੱਚ ਭੇਜਣ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ।
ਪ੍ਰਧਾਨ ਜੀ, ਅੱਜ ਦੇ ਇਸ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਅੱਜ 7 ਅਪ੍ਰੈਲ 2025 ਸ਼ੋਭਾ ਯਾਤਰਾ ਜਿਹੜੀ ਗੋਸਵਾਮੀ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਵੱਲੋਂ ਹੱਲਾ ਚਈਏ ਵਿਖੇ ਕੱਢੀ ਗਈ ਸੀ, ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਸਾਰੇ ਸ਼ਹਿਰ ਨੂੰ ਜਿਹੜੇ ਲੋਕਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਟਾਲ ਲਾਏ ਸੀ, ਬਹੁਤ ਵਧੀਆ ਤਰੀਕੇ ਨਾਲ ਸ਼ਹਿਰ ਨੂੰ ਸ਼ਿੰਗਾਰਿਆ ਹੋਇਆ ਸੀ ਔਰ ਬਹੁਤ ਵਧੀਆ ਤਾਦਾਦ ਵਿੱਚ ਜਿਹੜੀ ਪਿੰਡਾਂ ਚੋਂ ਟਰਾਲੀਆਂ ਆਈਆਂ। ਜਿਹੜਾ ਲੋਕਾਂ ਨੇ ਸਟਾਲ ਲਾਏ ਸੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਸ਼ੁਕਰੀਆ, ਤਾਂ ਕਿ ਆਪਣੇ ਸਮਾਜ ਵਾਸਤੇ ਇਹਨਾਂ ਨੇ ਬਹੁਤ ਸਮਾਜ ਦੀ ਟੌਰ ਬਣਾਈ ਹੈ, ਗੁਰਦਾਸਪੁਰ ਦੀ ਟੌਰ ਬਣਾਈ ਹੈ ਔਰ ਵੱਖ-ਵੱਖ ਸੰਸਥਾਵਾਂ ਨੇ ਜਿੰਨਾ ਵੀ ਜਿਹੜਾ ਪ੍ਰੋਗਰਾਮ ਕੀਤਾ ਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।